नमस्कार भाई दोस्तों चुनाव का समय है सबको पता है 2024 का चुनाव कैसा चुनाव है ये भी सबको पता है उत्तर प्रदेश सरेंडर कर चुके हैं किसान नेता भी और दूसरे नेता भी जो किसानों की आवाज बनते थे ना उन सब ने सरेंडर कर दिया उत्तर प्रदेश में कोई नहीं आवाज उठाने वाला बिल्कुल सरेंडर करके बैठे हुए हैं चाहे वो नड़के वाले हों चाहे वो राज किसान नेता हो सब ने सरेंडर कर दिया बीजेपी के अंदर चले गए हैं ए टू जेड ए टू जेड उत्तर प्रदेश के अंदर बीजेपी का झंडा उठाकर घूम रहे हैं वो अब उनके ऊपर कितना विश्वास करना कितना नहीं करना वो आप लोगों के ऊपर है अगर कहीं विरोध हो रहा है तो वो रहा है हरियाणा और पंजाब के अंदर हरियाणा और पंजाब के अंदर उसके अंदर भी हरियाणा में किसी गांव में नहीं घुसने दिया जाता बीजेपी जेजेपी के नेताओं को नहीं घुसने दिया जाता से चार कदम आगे आग जाके जो पंजाब ने विरोध का तरीका अपनाया है ना ये तरीका मैं कह रहा हूँ पूरे देश के अंदर अगर अपना लिया जाए ना तो कमाल हो जाए कमाल इनको एक एक बात का जवाब देना पड़े और लोगों के सामने आ जाए एक एक बात एक एक बात लोगों के सामने आ सकती है जो तरीका पंजाब वालों ने अपनाया है वहां पर हरियाणा में सिर्फ बीजेपी और जेजेपी का विरोध है कांग्रेस पार्टी का कहीं पर विरोध नहीं हो रहा लेकिन पंजाब के अंदर आम आदमी पार्टी क्या कांग्रेस क्या बीजेपी क्या बादल दल क्या सबका विरोध चल रहा है सभी का विरोध और वो विरोध ऐसे नहीं करते कि उनको मार दिया तोड़ दिया भगा दिया नहीं एक एक बात का जवाब लेते हैं वो एक एक बात का चाहे वो झाड़ू वाला हो झाड़ू वाले से झाड़ू वाले का हिसाब लिया जाता है कांग्रेस वाला कांग्रेस वाले से पूछा जाता है बादल जाते हैं उनसे बरगाड़ी वाला हिसाब लिया जाता है बीजेपी वाले जा रहे हैं उनसे हिसाब लिया जाता है लखीमपुर खेरी कार सभी लेकिन इनके पास कोई जवाब नहीं है कोई जवाब नहीं है इनके पास फिर एक ही जवाब बचता है धमकी देने लग जाते हैं और फिर ये जो शब्द यूज करते हैं ना वो सबको पता है वो शब्द यूज करते हैं फिर ये पंजाब वालों के लिए लेकिन इस भाई ने जो विरोध का तरीका अपनाया मैं कह रहा हूँ पूरे देश के अंदर अगर ये तरीका अपना लिया जाए ना आप सुनना जो इस भाई के सवाल हैं और बीजेपी नेता के जवाब थोड़ा ध्यान से सुनना फिर इस पर बात करेंगे ਕਿੱਲਾ ਗੜ ਦੂੰ ਥਾਡੀ ਸਰਕਾਰ ਨੇ ਕਰੀਆਂ ਹੋਰ ਕਿਹਨੇ ਕਰੀਆਂ ਹਰਿਆਣਾ ਦੇ ਪੰਜਾਬ ਨਹੀਂ ਹਰਿਆਣਾ ਸਰਕਾਰ ਕੀਦੀ ਹੈ ਹਰਿਆਣਾ ਸਰਕਾਰ ਗਰੇਵਾਨ ਸਾਹਿਬ ਪਹਿਲੇ ਮੈਨੂੰ ਇਹ ਦੱਸੋ ਵੀ ਹਰਿਆਣਾ ਸਰਕਾਰ ਕੀਦੀ ਹੈ ਕੀ ਦਾ ਹੈ ਕਾਂਗਰਸ ਦਾ ਆਪ ਦਾ ਇਹ ਕੀ ਕਰਨਾ ਨਹੀਂ ਉਹ ਕਿਉਂ ਕਿੱਲਾ ਕਿਹੜਾ ਸੰਵਧਾਨ ਕਹਿੰਦੇ ਅਸੀਂ ਅੱਜ ਅਸੀਂ ਅੱਜ ਤੁਹਾਡੇ ਸਾਹਮਣੇ ਕਿੱਲਾ ਗੜ ਦਈਏ ਫੇ ਕਿਸ ਤਰ੍ਹਾਂ ਰਹੂਗਾ ਅਸੀਂ ਤੁਹਾਡੇ ਪਿੰਡਾਂ ਦੇ ਵਿੱਚ ਵੜਦਿਆਂ ਦੇ ਫਾਟੇਬ ਨਹੀਂ ਨਹੀਂ ਸਰ ਮੇਰੀ ਗੱਲ ਸੁਣੋ ਤੁਹਾਡੇ ਉੱਪਰ ਗੱਡੀ ਚੜਾ ਦੀਏ ਜਿਵੇਂ ਸਾਡੇ ਬਲਖੀ ਪਰ ਕੀ ਛੀਹਰੀ ਚੜਾਈ ਗਈ ਕਿਵੇਂ ਰਹੂਗਾ ਇਹ ਕਿਹੜਾ ਸਿਧਾਂਤ ਕਹਿੰਦਾ ਵੀ ਸਿਆਬ ਨਾਲ ਘਾਰੇ ਇਸੀ ਕਰਕੇ ਮੈਂ ਕੱਲਾ ਆਇਆ ਕਿਉਂਕਿ ਜੇ ਇਕੱਠ ਹੁੰਦਾ ਨਾ ਫਿਰ ਰੌਲਾ ਹੂ ਹੂ ਹੋ ਜਾਂਦੀ ਫਿਰ ਤੁਸੀਂ ਸਾਨੂੰ ਗੁੰਡੇ ਕਹਿ ਦਿੰਦੇ ਸਾਨੂੰ ਖਾਲਸਤਾਨੀ ਕਹਿ ਦਿੰਦੇ ਇਹ ਤੁਹਾਡੀ ਵਰਡਿੰਗ ਹੈ ਸਾਡੇ ਤੇ ਹਮਲੇ ਕਰੋਗੇ ਸਭ ਕੁਝ ਠੀਕ ਹੈ ਜੀ ਤੁਸੀਂ ਸਾਡੇ ਤੇ ਗੱਡੀ ਚੜਾਈ ਗਈ ਸਾਡੇ ਹੀ ਹੈ ਜੀ ਜਰਾ ਇੱਕ ਮਿੰਟ ਜਰਾ ਇੱਕ ਮਿੰਟ ਤੁਸੀਂ ਜੇ ਸਾਡੇ ਹੁੰਦੇ ਤਾ ਜਿਹੜੇ ਕਿੱਲਾ ਗੱਡੀਆਂ ਸ਼ੁਭ ਕਰਨ ਸਾਡਾ ਸ਼ਹੀਦ ਕਰਿਆ ਸਿੱਧੀ ਗੋਲੀ ਮਾਰ ਕੇ ਤਾਂ ਸਾਡੇ ਕੋਲ ਆਉਂਦੇ ਚਾਰ ਕਿੰਨੇ ਮੁੰਡੇ ਦੇ ਅੱਖਾਂ ਗਈਆਂ ਤੁਹਾਨੂੰ ਪਤਾ ਕਿੱਥੇ ਤੁਸੀਂ ਆਉਣ ਦਿੰਦੇ ਆ ਆਓ ਮੈਂ ਲੈ ਕੇ ਜਾਂਦਾ ਤੁਹਾਨੂੰ ਜੇ ਤੁਹਾਨੂੰ ਕੋਈ ਹੱਥ ਲਾ ਦੇਵੇ ਮੇਰੀ ਜ਼ਿੰਮੇਵਾਰੀ ਹੈ ਗੱਦੇਵਾਲ ਸਾਹਿਬ ਪਰ ਸਾਡੇ ਹੱਕ 'ਚ ਬਿਆਨ ਦੋ ਤੁਸੀਂ ਇਹ ਦੱਸੋ ਅਸੀਂ ਇਸ ਦੇਸ਼ ਦੇ ਵਾਸੀ ਹੈਗੇ ਜਾਂ ਨਹੀਂ ਇਹ ਤਾਂ ਤੁਸੀਂ ਪੂਰੀ ਮੁਰਗਤੋਣ ਵਾਲੀ ਗੱਲ ਕਰੀ ਜਾਂਦੇ ਆ ਨਹੀਂ ਤੁਸੀਂ ਦੇ ਆਨੇ ਨਾ ਜੀ ਦੇ ਵਾਸੀ ਨਾ ਹੋ ਤਾਂ ਸਾਨੂੰ ਜਗ੍ਹਾ ਜਗ੍ਹਾ ਘੇਰ ਲਓ ਇਸ ਤੇ ਮਸੀਹ ਉਸ ਤਾਂ ਹੀ ਕਰ ਰਹੇ ਨੇ ਕਿ ਜੇ ਤੁਸੀਂ ਕੰਡਾ ਕਰਤੀਆਂ ਜੀ ਫਿਰ ਉਹ ਜਿਹੜੀਆਂ ਤੁਹਾਡੀ ਸਰਕਾਰ ਨੇ ਸਰਕਾਰ ਦਾ ਕੰਮ ਨਹੀਂ ਦੱਸਾ ਕਰੀ ਤੁਸੀਂ ਕੌਣ ਹੈ ਜੀ ਦੱਸੋ ਜਿਹੜੀਆਂ ਤੁਸੀਂ ਵੋਟਾਂ ਦੇਣ ਜਿਹੜੀਆਂ ਉਹਨੇ ਹੈ ਜਿਹੜੇ ਤੁਸੀਂ ਵੋਟਾਂ ਮੰਗਣ ਆ ਰਹੇ ਹੋ ਜੀ ਪਿੰਡ ਪਿੰਡ ਸਰਕਾਰ ਬਣਾਉਣ ਵਾਸਤੇ ਆ ਰਹੇ ਇਹ ਸਰਕਾਰ ਤੁਹਾਡੀ ਰਹੀ ਹੈ ਸੁਣੋ ਸਰ ਜਦੋਂ ਕਾਨੂੰਨ ਰੱਦ ਹੋਏ ਤੁਸੀਂ ਤਾਂ ਪਹਿਲਾਂ ਕਹਿੰਦੇ ਕਾਨੂੰਨ ਰੱਦ ਨਹੀਂ ਹੋਣੇ ਤੁਹਾਡੀ ਵਲਡਿੰਗ ਸੀ ਜੇ ਵੀ ਕਾਨੂੰਨ ਹੀ ਰੱਦ ਹੋਣੇ ਚਲੋ ਅਸੀਂ ਕਰਾ ਲਈ ਜ਼ੋਰ ਜਵਦੀ ਕਰਾ ਲਈ ਜਿਵੇਂ ਮਰਜ਼ੀ ਕਰਾ ਲਈ ਦੂਜੀ ਗੱਲ 2 ਸਾਲ ਸੁਣੋ ਸੁਣੋ ਸਰ 2 ਸਾਲ ਕਰਨੇ ਹੋਏ ਮੈਨੂੰ ਉਹ ਸਾਲ ਅਸੀਂ ਘਰਾਂ ਬੈਠੇ ਰਹੇ ਅੱਜ ਵੀ ਕਹਿਣਾ ਤੁਸੀਂ ਵੈਸੇ ਕਿਸਾਨ ਹੋ ਕਿ ਕਿਸੇ ਪਾਰਟੀ ਦਾ ਕਿਉਂਕਿ ਗਰੇਵਾਲ ਸਾਹਿਬ ਤੋਂ ਮੈਂ ਇੰਟਰਵਿਊ ਕੀਤਾ ਉਹਨਾਂ ਨੇ ਗੱਲ ਕੀਤੀ ਵੀ ਤੁਸੀਂ ਜੱਦੇ ਬੰਦਿਆਂ ਕੁਝ ਰਾਜਨੀਤਿਕ ਲੋਕਾਂ ਦੇ ਧੱਗੇ ਚੜੀਆਂ ਹੋਈਆਂ ਤੁਸੀਂ ਉਹਨਾਂ ਦਾ ਸਾਡਾ ਕਿਸੇ ਰਾਜਨੀਤਿਕ ਪਾਰਟੀ ਨਾਲ ਹੋ ਗਿਆ ਮੈਂ ਗਰੇਵਾਲ ਸਾਹਿਬ ਕੋ ਆਪਣੀ ਗਰਦਨ ਲੈ ਕੇ ਚਲੇ ਜਾਊਂਗਾ ਮੇਰੀ ਗਰਦਨ ਵੜ ਜੇ ਤਾਂ ਮੇਰਾ ਕਿਸੇ ਵੀ ਪਾਰਟੀ ਨਾਲ ਦਵਾਕ ਦਿਖਾ ਦੇਣ ਮੈਂ ਝਾੜੂ ਨੂੰ ਵੀ ਸਵਾਲ ਕੀਤਾ ਵੀ ਸਾਡੇ ਪੰਜਾਬ ਦੇ ਵਿੱਚ ਆ ਕੇ ਕੰਦਾ ਹੋ ਗਈਆਂ ਤੁਸੀਂ ਕਿੱਥੇ ਸੁੱਤੇ ਪਏ ਆ ਇਹ ਐਮਐਲਏ ਸਾਹਿਬ ਨੂੰ ਇਹਨੂੰ ਅਮਰ ਰੋੜਾ ਜੀ ਨੂੰ ਮੈਂ ਸਵਾਲ ਕਰਿਆ ਮੈਨੂੰ ਮਿਲ ਕੇ ਸੀ ਮੈਂ ਤੁਸੀਂ ਉਸ ਟਾਈਮ ਕਿੱਥੇ ਸੀ ਜਦੋਂ ਸਾਡੇ ਪੰਜਾਬ ਚ ਬੀਜੇਪੀ ਆ ਕੇ ਵੱੜ ਗਈ ਉਹਦੋਂ ਤੁਸੀਂ ਕਿੱਥੇ ਸੀ ਵੀ ਝਾੜੂ ਵਾਲੇ ਨੂੰ ਪੁੱਛਿਆ ਜਦੋਂ ਸਾਡੇ ਮੁੰਡੇ ਤੇ ਗੋਲੀ ਮਾਰੀ ਗਈ ਪੰਜਾਬ ਚ ਆ ਕੇ ਉਦੋਂ ਕਿੱਥੇ ਸੀ ਜਦੋਂ ਸਾਡੇ 40 ਟਰੈਕਟਰ ਤੋੜਤੇ ਖਨੌਰੀ ਹੁਣ ਤੁਸੀਂ ਦੱਸੋ ਜੀ ਅੱਜ ਮੈਂ ਤੁਹਾਡੀ ਗੱਡੀ ਨੂੰ ਭਾਨ ਦੇਵਾਂ ਮੈਂ ਮੈਂ ਕੀ ਹੋਇਆ ਜੀ ਉੱਧਰ ਕੁਛ ਹੋਈ ਸਰ ਪਣ ਦੇ ਆਬਰਾ ਮੈਂ ਮੈਂ ਕੀ ਹੋਇਆ ਜੀ ਖੜੀ ਕੀਤੀ ਹੋਈ ਹੈ ਮੈਂ ਤਾਂ ਨਹੀਂ ਸਰ ਮੈਂ ਕੀ ਹੋਇਆ ਮੈਂ ਗੁੰਡਾ ਹੋਇਆ ਨਾ ਹਾਂ ਬਿਲਕੁਲ ਮੈਂ ਗੁੰਡਾ ਹੋਇਆ ਨਾ ਸਾਡੇ ਨਹੀਂ ਉੱਥੇ ਕਿਸੇ ਕੋਈ ਬੀਜੇਪੀ ਵਾਲਾ ਸੀਗਾ ਉੱਥੇ ਇਹ ਦੱਸੋ ਉਸ ਕੰਮ ਚ ਕੋਈ ਉਹ ਪੁੱਛੋ ਹੈ ਉਹ ਦੱਸੋ ਹੈ ਸਰਕਾਰ ਤਾਂ ਵੀ ਉਹਨਾਂ ਦਾ ਕੰਮ ਆ ਆਪਣਾ ਲਾਅ ਐਂਡ ਆਰਡਰ ਮੇਨਟੇਨ ਕਰਨਾ ਸਾਡਾ ਨਹੀਂ ਹੈ ਅੰਦਰ ਆ ਕੇ ਗੱਡੀ ਟਰੈਕਟਰ ਭੰਜਵੇਂ ਅੱਠ ਤੇਰਾ ਫਰਵਰੀ ਨੂੰ ਅਸੀਂ ਜਾਣਾ ਹੋਵੇ ਅੱਠ ਫਰਵਰੀ ਨੂੰ ਤੁਸੀਂ ਰੋਡ ਬੰਦ ਕਰ ਦੋ ਇਹ ਕਿਹੜਾ ਸਬੰਧਾਨ ਕਹਿੰਦਾ ਜੀ ਮੈਨੂੰ ਇੱਕ ਦੱਸੋ ਮਹਾਰਾਣਾ ਸਰਕਾਰ ਨੂੰ ਪੁੱਛਣਾ ਹੈ ਮਹਾਰਾਣਾ ਸਰਕਾਰ ਮੈਂ ਹੀ ਪੁੱਛਦਾ ਕੀ ਰਹੀ ਹੈ ਜੀ ਸਰਕਾਰ ਕੋ ਮੈਂ ਥੋੜਾ ਚਾਹੁੰਦਾ ਯਾਰ ਹੁਣ ਅਸੀਂ ਭੀ ਜੀਪੀ ਵੀ ਵਾਸਤੇ ਵੋਟਾਂ ਮੰਗਣ ਨੂੰ ਹੀ ਜਾਣਾ ਪਿੰਡ ਪਿੰਡ ਭੀ ਜੀਪੀ ਵਾਸਤੇ ਜਾਣਾ ਨੇ ਜੀ ਤੇ ਜੇ ਭੀ ਜੀਪੀ ਦੀ ਸਰਕਾਰ ਬਣਾ ਦੋ ਸੁਣ ਇੱਕ ਮਿੰਟ ਜੀ ਜੇ ਭੀ ਜੀਪੀ ਦੀ ਅਸੀਂ ਸਰਕਾਰ ਬਣਾ ਦੋ ਅਸੀਂ ਚਲੋ ਤੁਹਾਨੂੰ ਵੋਟਾਂ ਪਾਤੀਆਂ ਫਿਰ ਅਸੀਂ ਤੁਹਾਤੋਂ ਕਿ ਆਸ ਭਾਲਦੇ ਵੀ ਸਾਡੇ ਕਰੇ ਕੁਝ ਹੋਊਗਾ ਨਹੀਂ ਤੁਸੀਂ ਡਟ ਕੇ ਵਿਰੋਧ ਕਰੋ ਅਸੀਂ ਕਹਿੰਦੇ ਕਹਿੰਦੇ ਨਾ ਸ਼ਾਤ ਮੈਤਰੀ ਕੇ ਪਿੰਡਾਂ 'ਚੋਂ ਵੱਡਣਾ ਦਈਏ ਹਾਂ ਡਟ ਕੇ ਕਰੋ ਵਿਰੋਧ ਇਹ ਗੱਲ ਕਲੀਅਰ ਹੋ ਗਈ ਨਾ ਜੀ ਠੀਕ ਹੈ ਜੀ ਹੁਣ ਤੁਸੀਂ ਕਹੇ ਜੀ ਮੈਂ ਤੁਹਾਨੂੰ ਦੱਸਦਾ ਜਿਹੜੇ ਕਾਨੂੰਨ ਥੋੜੇ ਵਾਸਤੇ ਆ ਥੋੜੇ ਜੀ ਮੈਂ ਵੀ ਖਾਨਾ ਜੀ ਇੱਕ ਇਹ ਥੋੜੀ ਇੱਕ ਮਿੰਟ ਮੇਰੇ ਮੇਤਾ ਸੀ ਕਿਸਾਨ ਆ ਬਾਈ ਜੇ ਗੱਲ ਨਹੀਂ ਕਿਸਾਨ ਹੁੰਦੇ ਤੁਸੀਂ ਇੱਕ ਪਾਰਟੀ ਵਰਕਰ ਹੋ ਨਹੀਂ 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 ਤੁਸੀਂ ਇੱਕ ਪਾਰਟੀ ਵਰਕਰ ਹੋ ਮੈਂ ਨਾ ਮੇਰੀ ਗੱਲ ਮੇਰੇ ਘਰ 'ਚ ਕਿਸਾਨ ਹੁੰਦੇ ਤਾਂ ਤੁਹਾਨੂੰ ਇਹ ਪਤਾ ਇੱਕ ਮਿੰਟ ਜਿਹੜਾ ਜਵਾਬ ਲਾਓ ਸੁਣੋ ਜਿਹੜੇ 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 ਭਾਜਪੀ ਨੇ ਪੰਜਾਬ ਸਰਕਾਰ 'ਤੇ ਥੋਪੇਵੇਂ ਨੇ ਚਿਪ ਵਾਲੇ ਮੀਟਰ ਲਾਓ ਤੁਹਾਡਾ ਤੁਹ ਲੱਗ ਰਹੇ ਆ ਜੀ ਅਸੀਂ ਵਿਰੋਧ ਕਰ ਰਹੇ ਆ ਸਰਕਾਰਾਂ ਨਹੀਂ ਉਸ ਉੱਤੀ ਆ ਜੋ ਪਰ ਤੁਸੀਂ ਉਸ ਤੇ ਕਿਉਂ ਨਹੀਂ ਕੋਈ ਮੀਟਰ ਜਿਹੜੇ ਸਾਡੇ ਨਾਲ ਇਨਸਾਨ ਨੂੰ ਸਾਡੇ ਨਾਲ ਵੀ ਉਹੀ ਹੋਣਾ ਕਹਿ ਰਹੇ ਆ ਜੀ ਭਗਵੰਤ ਮਾਨ ਸਭ ਸੱਚ ਬੋਲਦਾ ਭਗਵੰਤ ਮਾਨ ਬਿਲਕੁਲ ਸੱਚ ਨਹੀਂ ਬੋਲਦਾ ਜੀ ਜਿੰਨੇ ਚੁਮਲੇ ਜਿੰਨੇ ਚੁਮਲੇ ਮਾਰ ਕੇ ਭਗਵੰਤ ਮਾਨ ਨੇ ਸਰਕਾਰ ਬਣਾਈ ਉਹ ਅੱਜ ਲੋਕਾਂ ਦੇ ਸਾਹਮਣੇ ਆ ਜੀ ਮੀਟਰ ਅਸੀਂ ਦਾ ਮੀਟਰ ਸੈਟਰ ਸਰਕਾਰ ਨੇ ਪੰਜਾਬ ਸਰਕਾਰ ਦੇ ਗਲਚੂਠਾ ਦਿੱਤਾ ਵਾ ਉਹ ਤਾਂ ਕਿਹਾ ਜੋ ਤੁਹਾਨੂੰ ਗਰੂਪ ਵਾਲੇ ਉਹ ਸਾਡੇ ਅਸੀਂ ਇਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਇਹ ਉਹ ਚੀਜ਼ ਤੁਸੀਂ ਕਿਰਿਆ ਕਰਤਾ ਉਹ ਬਾਜ ਗਿਆ ਅਸੀਂ ਪਾਰਟੀ ਵਰਕਰ ਸਾਡਾ ਪੇੜਾ ਸਰਕਾਰ ਹਜਾ ਜਵਾਬ ਰਹੇ ਨੇ ਜੀ ਸਾਡੇ ਹੁਣ ਸਰ ਜਵਾਬ ਰਹੇ ਨੇ ਆ ਜੀ ਸਾਡੇ ਹੁਣ ਅੱਜ ਗਰੇ ਵਾਲੇ ਥੋਕੇ ਕਹਿਤਾ ਕਿ ਪਿੰਡਾ ਸਾਨੂੰ ਨਾ ਵੜਨਦੇ ਹੋ ਭਾਈ ਲੋਕੋ ਹੁਣ ਜੇ ਤੁਹਾਡੀ ਅਣਖ ਜਮੀਰ ਜਾਗਦੀ ਹੈ ਤਾਂ ਹੁਣ ਗਰੇਵਾਲ ਸਾਡ ਜਿਹੜੇ ਪਿੰਡ ਜਾਣਗੇ ਤੁਸੀਂ ਆਪ ਦੇਖ ਲਿਓ ਇਹ ਆਪ ਹੀ ਸ਼ਰਮ ਕਰਨਾ ਆਪਣੇ ਆਪ ਕਿ ਉਹਨਾਂ ਨੇ ਮੈਂ ਜਾਣ ਉਹ ਆਪ ਹੀ ਸ਼ਰਮ ਕਰੇ ਜਾਣ ਉਹ ਆਪ ਹੀ ਸ਼ਰਮ ਕਰਨਾ ਨਾ ਜਾਇਓ ਆਰਾਮ ਜਾਇਓ ਅਸੀਂ ਪਿੰਡਾਂ 'ਚ ਨਹੀਂ ਵੜਨ ਦਿੰਦੇ ਪਰ ਸਾਡੀਆਂ ਜਮੀਰਾਂ ਮਰ ਗਿਆ ਸਾਡੇ ਪਿੰਡ ਵਾਲਿਆਂ ਦੀ ਇਹ ਹੁਣ ਕਿਉਂ ਕਿਹੜੇ ਮੂੰਹ ਨਾ ਜਾਊਗਾ ਤੇ ਸੋ ਗਰੇਵਾਲ ਸਾਹਿਬ ਦੀ ਗੱਡੀ ਲੰਘ ਚੁੱਕਤਾ ਹੈ ਕਹਿੰਦਾ ਹਰਿਆਣੇ ਜਵਾਬ ਨਹੀਂ ਦਿੱਤੇ ਜਵਾਬ ਹੀ ਦੇਤਾ ਆਪ ਦੇਤਾ ਪੀਦੀ ਨਹੀਂ ਹੈਗੀ ਹਰਿਆਣਾ ਦੀ ਬੀਜੇਪੀ ਦੀ ਹੈ ਸੈਂਟਰ ਦੀ ਬੀਜੇਪੀ ਦੀ ਹੈ ਤੁਹਾਡੇ ਬੀਜੇਪੀ ਵਾਲੇ ਨੇ ਸਾਡੇ ਕਿੱਲਾ ਠੋਕਤੀਆਂ ਸਾਡੇ ਮੁੰਡੇ ਮਾਰਤੇ ਉਹ ਕੋਈ ਜਵਾਬ ਨਹੀਂ ਜੇ ਕਹਿੰਦਾ ਮੈਂ ਮੈਂ ਉਹਨੂੰ ਪੁੱਛਾਂ ਮੈਂ ਜੇ ਮੈਂ ਤੇਰੀ ਗੱਡੀ ਭੰਨ ਦੇਵਾਂ ਮੈਂ ਗੁੰਡਾ ਹੋਇਆ ਨਾ ਕਹਿੰਦਾ ਹਾਂ ਮੈਂ ਤੁਸੀਂ ਸਾਡੇ ਟਰੈਕਟਰ ਤੋੜਤੇ ਹੁਣ ਸਭ ਕੁਝ ਮਤਲਬ ਕਿ ਤੁਸੀਂ ਕੀ ਕਹਿੰਦੇ ਕਿਉਂਕਿ ਮੈਂ ਹੁਣੇ ਗਰੇਵਾਲ ਇਹ ਕਹਿੰਦੇ ਮੈਂ ਜਾਊਂਗਾ ਉੱਥੇ ਪ੍ਰਚਾਰ ਕਰਨ ਰੋਕ ਕੇ ਦਿਖਾ ਦੇਉਣਗੇ ਤੇਰਾਗੇ ਜੀ ਜਿੱਥੇ ਜਾਣਗੇ ਉੱਥੇ ਸਾਹਮਣੇ ਹੋਵਾਂਗੇ ਸਾਡੇ ਜਵਾਬ ਦੇਣ ਇਸ ਤਰ੍ਹਾਂ ਇਹ ਹੈ ਵਾ ਇਹਨ ਲੋਕੋ ਕੀ ਮਤਲਬ ए, क्या कहें औकात कहें या क्या कहें लास्ट में धमकी दे देते हम जाएंगे गांव के अंदर तुम रोक के दिखा देना याद रखना पंजाब वालों जैसे इस भाई ने किया ना ऐसे ही करना है इनको रोको इनसे सवाल करो हाँ भाई लखीमपुर खीरी में गाड़ी चढ़ाई गई थी उसका क्या क्या, क्या? उसको फिर भी इलेक्शन लड़ रहा है वो मंत्री का बेटा ऐसा कर रहा है सवाल बहुत हैं उनके जवाब लेने सीखो जैसेष भाई ने अकेला गया ये बोले अगर हम किसी को लेकर आते तो फिर तुम हमारे को आतंकवादी खालिस्तानी कहते ये हालात हो चुके हैं इन हालातों को आप लोगों को समझना पड़ेगा समझना पड़ेगा जैसे इस भाई ने तरीका अपनाना के ले जाओ सवाल करो जवाब दे मीडिया वालों को साथ में रखो ताकि इनकी औकात दुनिया के सामने आ सके आ सके दुनिया के सामने घरेवाल बोल रहे मैं जाके दिखाऊंगा गांव के अंदर कोई मेरे को रोक कर दिखा देगा पंजाब के अंदर कौन रोकता इस बारे में आप लोगों को क्या राय है भाई अपनी राय जरूर रखना और एक जो इस भाई का तरीका ना ये तरीका सभी अपना लो तब इनके हाथ खड़े होंगे चाहे कोई भी है सबसे सवाल करो सवाल करो सवाल करना अपने संवैधानिक अधिकार है सभी साथियों को राम राम नमस्कार आदाब सत ससाल वीडियो को ज्यादा से ज्यादा शेयर चैनल को सब्सक्राइब और बेल आइकॉन को जरूर तो दबाना दोस्तों ऑफिशियल <coughs> दीपक व जी यूट्यूब चैनल बात और सच की करेंगे सच की बात हम करेंगे वीडियो को शेयर करने को की जिम्मेवारी आप लोगों की कज के गुरु जी का खालसा गुरु जी की फतेह